ਧਨਾਸਰੀ ਮਹਲਾ ਪੰਜਵਾਂ। ਮਾਂਗਉ ਰਾਮ ਤੇ ਇਕ ਦਾਨਾ। ਸਗਲ ਮਨੋਰਥ ਪੂਰਨ ਹੋਵੈ, ਸਿਮਰੋ ਤੁਮਰਾ ਨਾਮ। ਰਹਾਉ। ਚਰਨ ਤੁਮਾਰੇ ਹਿਰਦੈ ਵਾਸਹਿ, ਸੰਤਨ ਕਾ ਸੰਗ ਪਾਵੋ। ਸੋਗ ਅਗਨ ਮਹਿ ਮਨ ਨਾ ਵਿਆਪੈ, ਆਠ ਪਹਿਰ ਗੁਣ ਗਾਵੋ। ਸਵਸਤ ਬਿਵਸਥਾ ਹਰਿ ਕੀ ਸੇਵਾ, ਮਦੰਤ ਪ੍ਰਭ ਜਾਪਣਾ। ਨਾਨਕ ਰੰਗ ਲਗਾ ਪਰਮੇਸ਼ਰ, ਬਹੁੜ ਜਨਮ ਨਾ ਛਾਪਣਾ। ਸਵਸਤ ਬਿਵਸਥਾ ਹਰਿ ਕੀ ਸੇਵਾ, ਮਦੰਤ ਪ੍ਰਭ ਜਾਪਣਾ। ਨਾਨਕ ਰੰਗ ਲਗਾ ਪਰਮੇਸ਼ਰ, ਬਹੁੜ ਜਨਮ ਨਾ ਛਾਪਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।